ਜੀ, welcome back to my channel. ਤੁਹਾਡੇ ਸਾਰਿਆਂ ਦਾ ਸਵੀਟੀ ਵਲੋਗਰ ਚੈਨਲ ਤੇ ਸਵਾਗਤ ਆ। ਦੁਪਹਿਰ ਦਾ ਟਾਈਮ ਆ। ਬਾਬੂ ਸਕੂਲ ਗਿਆ, ਅਜੇ ਤੱਕ ਆਇਆ ਨਹੀਂ ਆ। ਦੇਖੋ ਫਿੰਸੀ, ਸਾਢੇ ਤਿੰਨ ਵੱਜ ਜਾਂਦੇ ਆ, ਦੋ ਵਜੇ ਆ ਹਜੇ। ਤੇ ਮੈਂ ਕਿਹਾ ਆਪਣਾ ਮੈਂ ਵਲੋਗ ਵੀ ਸਟਾਰਟ ਕਰ ਲਵਾਂ। ਤੇ ਵਲੋਗ ਹੈ ਨਾ, ਮੈਂ ਹਜੇ ਫਿਲਹਾਲ ਥੋੜ੍ਹੇ ਥੋੜ੍ਹੇ ਟਾਈਮ ਦੀ ਪਾਇਆ ਕਰੂੰਗੀ, ਕਿਉਂਕਿ ਅੱਗੇ ਅੱਗੇ surprise ਮਿਲੂਗਾ ਤੁਹਾਨੂੰ। ਤੇ ਹੁਣ ਧੁੱਪ ਵੀ ਬਹੁਤ ਜ਼ਿਆਦਾ ਉੱਪਰੋਂ ਹੀ ਆਈ ਆ, ਉੱਪਰ ਧੁੱਪੇ ਬੈਠ ਨਹੀਂ ਹੁੰਦਾ ਹੈਗਾ। ਤੇ ਮੈਂ ਕਿਹਾ ਕੁਛ ਖਾਣਾ ਪੀਣਾ ਬਣਾਵਾਂ ਆਪਣੇ ਲਈ ਤੇ ਭਾਵੁਕ ਲਈ ਵੀ, ਫਿਰ ਉਹਨੇ ਆ ਜਾਣਾ ਆ। ਫਿਰ ਉਸ ਤੋਂ ਬਾਅਦ ਉਹ ਟਿਊਸ਼ਨ ਜਾਂਦਾ ਆ, ਕਿਉਂਕਿ ਐਗਜ਼ਾਮ ਆਉਣ ਵਾਲੇ ਆ ਤੇ ਇਸ ਲਈ ਟਿਊਸ਼ਨ ਜ਼ਰੂਰੀ ਆ। ਤੇ ਮੈਂ ਤੁਹਾਨੂੰ ਦਿਖਾਉਣੀ ਆ ਇੱਕ ਚੀਜ਼, ਆਹ ਵੇਖੋ। ਪਾਣੀ ਮੈਂ ਭਰ ਕੇ ਰੱਖਦੀ ਹਾਂ, ਕਿਉਂਕਿ ਮੋਟਰ ਇੱਥੇ ਦੂਸਰੇ ਦਿਨ ਹੀ ਖਰਾਬ ਹੋ ਜਾਂਦੀ ਆ ਤੇ ਫਿਰ ਇਸ ਲਈ ਤੋਂ ਪਾਣੀ ਭਰਨੇ ਪੈਂਦਾ ਆ, ਭਰ ਕੇ ਰੱਖਣੇ ਪੈਂਦਾ। ਤੇ ਮਟਰ ਮੈਂ ਕੱਢ ਲਏ ਆ, ਇਹਦੀ ਮੈਂ ਸਬਜ਼ੀ ਬਣਾਉਂਗੀ। ਤੇ ਹੁਣ ਦੇਖਦੀ ਫਿਲਹਾਲ ਮੈਂ ਕੀ ਬਣਾਵਾਂ। ਇੱਕ ਦੋ ਆਪਸ਼ਨ ਆ ਮੇਰੇ ਕੋਲ। ਇੱਕ ਮੈਂ ਸੋਚ ਰਹੀ ਹਾਂ ਕਿ ਪੋਹਾ ਬਣਾ ਲਾਂ, ਹੈ ਨਾ, ਦੂਜਾ ਪਾਸਤਾ ਬਣਾ ਲਾਂ। ਪਾਸਤਾ ਪਹਿਲਾਂ ਮੈਂ ਦੇਖਦੀ ਹਾਂ ਕਿੰਨਾ ਕੁ ਵਾ, ਫਿਰ ਉਸ ਹਿਸਾਬ ਨਾਲ ਮੈਂ ਬਣਾਉਂਗੀ ਪਾਸਤਾ। ਬਰਤਨ ਵੀ ਅਜੇ ਅੱਧੀ ਧੋਣ ਵਾਲੇ ਪਏ ਆ, ਆਲੂ ਇੱਧਰ ਪਏ ਆ, ਇਹਨਾਂ ਨੂੰ ਨੀਚੇ ਮੈਂ ਟੋਕਰੀ 'ਚ ਰੱਖੂੰਗੀ। ਤੇ ਮੈਂ ਪਹਿਲਾਂ ਨਾ ਪਾਸਤਾ ਦੇਖ ਲਵਾਂ। ਪਾਸਤਾ ਤਾਂ ਹੈਗਾ ਆ। ਮੈਂ ਜਦੋਂ ਵੀ ਪਾਸਤਾ, ਮੈਕਰੋਨੀ ਪਾਸਤਾ ਬਣਾਉਂਦੀ ਹਾਂ ਨਾ, ਤਾਂ ਮੈਂ ਆਲੂ ਪਿਆਜ਼ ਜ਼ਰੂਰ ਪਾਉਂਦੀ ਹਾਂ ਅਤੇ ਮਟਰ ਵੀ ਅਗਰ ਘਰ ਹੋ ਤਾਂ ਮੈਂ ਪਾ ਲੈਂਦੀ ਹਾਂ, ਬਟ ਅਗਰ ਮਟਰ ਨਹੀਂ ਹੁੰਦੇ ਤਾਂ ਮੈਂ ਨਹੀਂ ਪਾਉਂਦੀ। ਮੈਕਰੋਨੀ ਪਾਸਤਾ ਸਾਡੇ ਘਰ 'ਚ ਮੈਨੂੰ ਔਰ ਭਾਵੁਕ ਨੂੰ ਦੋਨਾਂ ਨੂੰ ਪਸੰਦ ਆ। ਭਾਵੁਕ ਦੇ ਪਾਪਾ ਨੂੰ ਇੰਨਾ ਨਹੀਂ ਪਸੰਦ ਹੈਗਾ ਅਤੇ ਸਾਨੂੰ ਦੋਨਾਂ ਨੂੰ ਪਸੰਦ। ਇੱਧਰ ਮੈਂ ਨਾ ਬੋਇਲ ਕਰਨੇ ਰੱਖ ਦਿੱਤਾ ਮੈਕਰੋਨੀ ਪਾਸਤਾ ਅਤੇ ਪਾਣੀ 'ਚ ਮੈਂ ਤੇਲ ਪਾਇਆ ਸੀ, ਥੋੜ੍ਹਾ ਜਿਹਾ ਨਮਕ ਪਾਇਆ ਸੀਗਾ।
ਅਤੇ ਉਹਨਾਂ ਨੂੰ ਹੈ ਨਾ ਮੈਂ ਹੁਣ ਇੱਧਰ ਰੱਖਤਾ ਹੈ ਦੂਸਰੇ ਪਾਸੇ। ਅਤੇ ਇੱਧਰ ਮੈਂ ਆਪਣਾ ਤੜਕਾ ਜਿਹੜਾ ਆ ਉਹ ਮੈਂ ਲਗਾ ਰਹੀ ਹਾਂ ਨਾਲ, ਔਰ ਮੈਂ ਦੇਖ ਵੀ ਰਹੀ ਹਾਂ ਕਿ ਆਲੂ ਸਹੀ ਫਿਸਦੇ ਪਏ ਆ ਕਿ ਨਹੀਂ। ਬਰਤਨ ਮੇਰੇ ਅੱਧੀ ਪਏ ਧੋਣ ਵਾਲੇ, ਹਵਾ ਬਹੁਤ ਜ਼ਿਆਦਾ, ਪਤਾ ਨਹੀਂ ਕਿਉਂ ਇੰਨੀ ਜ਼ਿਆਦਾ ਹਵਾ ਚੱਲ ਰਹੀ, ਇੰਨੀ ਜ਼ਿਆਦਾ ਹਵਾ ਚੱਲ ਰਹੀ ਨਾ, ਬਹੁਤ ਜ਼ਿਆਦਾ ਬਾਰਿਸ਼ ਦੱਸੀ ਹੋਈ ਆ। ਅਤੇ ਦੇਖੋ ਬਾਰਿਸ਼ ਪੈਂਦੀ ਆ ਕਿ ਨਹੀਂ ਪੈਂਦੀ, ਬਟ ਹਵਾ ਬਹੁਤ ਚੱਲ ਰਹੀ ਆ। ਅਤੇ ਇੱਧਰ ਮੈਂ ਆਪਣਾ ਤੜਕਾ ਵੀ ਲਗਾ ਲਿਆ ਆ। ਦੁਪਹਿਰ ਦਾ ਟਾਈਮ ਆ, ਦੁਪਹਿਰ 'ਚ ਹਵਾ ਠੀਕ ਚੱਲਦੀ ਸੀ ਪਹਿਲਾਂ, ਅਤੇ ਇੱਕਦਮ 'ਚ ਹੀ ਹੈ ਨਾ ਸ਼ਾਮ ਦੇ ਟਾਈਮ ਬਹੁਤ ਤੇਜ਼ ਹਵਾ ਚੱਲਣ ਲੱਗ ਪਈ ਰਾਤ ਨੂੰ। ਅਤੇ ਚਲੋ ਕੋਈ ਨਹੀਂ, ਆਪਣਾ ਮੈਂ ਪਾਸਤਾ ਬਣਾ ਲਿਆ ਆ। ਅਤੇ ਦੇਖੋ ਮੇਰਾ ਮੈਕਰੋਨੀ ਪਾਸਤਾ, ਅਤੇ ਤੁਸੀਂ ਵੀ ਖਾਓ ਗਰਮਾ ਗਰਮ ਮੈਕਰੋਨੀ ਪਾਸਤਾ। ਮੈਂ ਮਿਕਸੀ ਲੈਂਦੀ ਹੁੰਦੀ ਹਾਂ ਬਾਜ਼ਾਰੋਂ ਔਰ ਮਿਕਸੀ ਬਣਾਉਂਦੀ ਹੁੰਦੀ ਹਾਂ। ਅਤੇ ਬਸ ਇਸ ਤੋਂ ਖਾਣ ਤੋਂ ਬਾਅਦ ਸਾਡਾ ਆ ਗਿਆ ਪਾਰਸਲ। ਮੈਂ ਮੀਸ਼ੋ ਤੋਂ ਮੰਗਾਇਆ ਆ ਪਾਰਸਲ, ਅਤੇ ਤੁਸੀਂ ਵੀ ਦੇਖੋ ਮੈਂ ਕੀ ਮੰਗਾਇਆ। ਇਹਦੇ ਵਿੱਚ ਭਾਵੁਕ ਓਪਨਿੰਗ ਕਰ ਰਹੇ ਆ। ਭਾਵੁਕ ਨਾ ਹਮੇਸ਼ਾ ਮੇਰਾ ਕੋਈ ਵੀ ਪਾਰਸਲ ਆਉਂਦਾ ਇਹੀ ਖੋਲ੍ਹਦਾ ਆ, ਅਤੇ ਇਹਨੂੰ ਖੋਲ੍ਹਣਾ ਵਧੀਆ ਲੱਗਦਾ ਆ। ਕੋਈ ਵੀ ਪਾਰਸਲ ਹੋਵੇ ਇਹੀ ਖੋਲ੍ਹਦਾ। ਅਤੇ ਜਿੱਦਾਂ ਮੈਂ ਤੁਹਾਨੂੰ ਪਿਛਲੇ ਪਾਰਸਲ ਪਾਰਸਲ 'ਚ ਦਿਖਾਇਆ ਸੀ, ਅਸੀਂ ਟੈਪ ਮੰਗਾਈ ਆ, ਉਹ ਬਿਲਕੁਲ ਸਹੀ ਨਹੀਂ ਸੀਗੀ, ਪੈਸਾ ਵੇਸਟ ਹੀ ਗਿਆ ਉੱਤੇ। ਬਟ ਹਾਂ, ਜਿਹੜੀ ਹੁਣ ਮੈਂ ਚੀਜ਼ ਮੰਗਾਈ ਹੈ, ਮੈਂ ਦੇਖ ਪਰਖ ਕੇ ਮੰਗਾਈ ਹੈ ਬਿਲਕੁਲ, ਕਿਉਂਕਿ ਹਰ ਇੱਕ ਚੀਜ਼ ਹੈ ਨਾ ਜਦੋਂ ਆਪਾਂ ਔਨਲਾਈਨ ਸ਼ੋਪਿੰਗ ਕਰਦੇ ਆ, ਹਮੇਸ਼ਾ ਦੇਖ ਕੇ ਉਹਦੀ ਹਰ ਇੱਕ, ਕਿਉਂਕਿ ਲੋਕ ਕਾਫੀ ਉੱਥੇ ਵੀਡੀਓ ਫੋਟੋਆਂ ਪਾਉਂਦੇ ਆ, ਸਭ ਕੁਛ ਦੇਖ ਕੇ ਫੇਰ ਲਵੋ। ਅਤੇ ਮੈਂ ਵੀ ਇਹ ਸਭ ਕੁਛ ਦੇਖ ਕੇ ਅਤੇ ਇਹ ਵਾਲਾ ਜੋ ਮੈਂ ਲਿਆ ਨਾ, ਇਹ ਬਿਲਕੁਲ ਸਹੀ ਆ, ਕੁਆਲਿਟੀ ਵਾਈਜ਼ ਵੀ ਸਹੀ ਆ ਇਹ। ਅਤੇ ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਮੈਂ ਲਿਆ ਆ ਬਰੱਸ਼ ਟੰਗਣ ਲਈ, ਆਪਣੇ ਵਾਸ਼ ਬੇਸਿਨ ਏਰੀਏ ਕੋਲ ਬਰੱਸ਼ ਟੰਗਣ ਲਈ ਮੈਂ ਲਿਆ ਆ। ਅਤੇ ਤੁਹਾਨੂੰ ਹੁਣ ਜਦੋਂ ਖੋਲ੍ਹਾਂਗੇ ਨਾ, ਉਦੋਂ ਮੈਂ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਦਿਖਾਉਂਦੀ ਹਾਂ। ਫਿਲਹਾਲ ਪਹਿਲਾਂ ਭਾਵੁਕ ਜੋ ਓਪਨਿੰਗ ਕਰ ਰਿਹਾ ਅਤੇ ਉਹਦੀ ਗਲਾ ਗਲਾਸੀ ਖੋਲ੍ਹ ਰਿਹਾ ਕਾ ਉਹਦੇ ਆਲੇ ਦੁਆਲੇ ਨਾ, ਮਤਲਬ ਦੇਖੋ ਪੈਕਿੰਗ ਵੀ ਐਨ ਪਰਫੈਕਟ ਉਹਨਾਂ ਨੇ ਕਰੀ ਹੋਈ ਆ, ਅਤੇ ਦੋ ਦੋ ਲਿਫਾਫੇ ਚੜ੍ਹਾਏ ਹੋਏ ਇਹਨਾਂ 'ਤੇ। ਅਤੇ ਇਹ ਵਾਲੇ ਜੋ ਗਲਾਸੀ, ਇਹਦੇ ਵਿੱਚ ਆਪਾਂ ਕੋਲਗੇਟ ਰੱਖ ਸਕਦੇ ਹਾਂ। ਕੋਲਗੇਟ ਰੱਖਣ ਲਈ ਇਹ ਗਲਾਸੀ ਛੋਟੀ ਜਿਹੀ ਆ ਔਰ ਬਹੁਤ ਵਧੀਆ ਸੀ, ਕੁਆਲਿਟੀ ਵੀ ਇਹਦੀ ਬਹੁਤ ਵਧੀਆ ਆ। ਅਤੇ ਗਲਾਸੀ ਛੋਟੀ ਜਿਹੀ ਇਹ, ਮਤਲਬ ਇਹਦੇ ਵਿੱਚ ਨਾ ਹੁਣ ਜਿੱਦਾਂ ਇਹ ਵਾਲੇ ਖੋਲੂੰਗਾ ਭਾਵੁਕ ਅਤੇ ਮੈਂ ਤੁਹਾਨੂੰ ਦਿਖਾਣੀ, ਇਹਦੇ ਵਿੱਚ ਨਾ ਲਗਾ ਕੇ ਫਿਰ ਇਹਦੇ ਵਿੱਚ ਕੋਲਗੇਟ ਰੱਖ ਸਕਦੇ ਹਾਂ। ਅਤੇ ਭਾਵੁਕ ਨੂੰ ਮੈਂ ਕਹੀ ਜਾਂਦੀ ਸੀ ਕਿ ਲਿਆ ਮੈਂ ਖੋਲ੍ਹਾਂ, ਮੈਂ ਖੋਲ੍ਹਾਂ। ਇਹ।
ਇਹ ਮੰਨਦਾ ਨਹੀਂ ਪਿਆ ਸੀਗਾ ਖੋਲ੍ਹਣ 'ਚ, ਫਿਰ ਮੈਂ ਕਿਹਾ ਚੱਲ ਤੂੰ ਹੀ ਖੋਲ੍ਹ ਲਾ। ਅਤੇ ਬਸ ਖੁੱਲ੍ਹ ਗਈ ਹੈ ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਪ੍ਰੋਪਰ ਤਰੀਕੇ ਨਾਲ। ਅਤੇ ਮੈਨੂੰ ਵਧੀਆ ਲੱਗਾ ਇਹ ਵਾਲਾ ਜੋ ਮੰਗਾਇਆ ਨਾ, ਮੈਨੂੰ ਬਹੁਤ ਵਧੀਆ ਲੱਗਿਆ ਇਹ ਵਾਸ਼ ਬੇਸਿਨ। ਜਦੋਂ ਮੈਂ ਲਗਾਉਂਗੀ ਉੱਧਰਲੀ ਸਾਈਡ ਹੈ ਨਾ ਆਪਣੇ, ਅਤੇ ਫਿਰ ਮੈਂ ਬਰੱਸ਼ ਟੰਗਣ ਲਈ, ਅਤੇ ਫਿਰ ਮੈਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਦਿਖਾਉਂਗੀ। ਫਿਲਹਾਲ ਹਜੇ ਮੈਂ ਤੁਹਾਨੂੰ ਅੱਧੀ ਦਿਖਾ ਦਿੱਤਾ, ਹਜੇ ਮੈਂ ਲਗਾਇਆ ਨਹੀਂ ਹੈਗਾ ਇਹ। ਅਤੇ ਭਾਵੁਕ ਦੇ ਪਾਪਾ ਨੂੰ ਟਾਈਮ ਨਹੀਂ ਮਿਲਦਾ ਪਿਆ, ਜਦੋਂ ਉਹਨਾਂ ਨੂੰ ਟਾਈਮ ਮਿਲੂਗਾ ਫਿਰ ਲਗਾਉਂਗੇ। ਆਹ ਦੇਖੋ, ਸਾਈਡਾਂ 'ਤੇ ਸਾਬਣ ਵਗੈਰਾ ਰੱਖਣ ਲਈ ਆ, ਦੋਨਾਂ ਸਾਈਡਾਂ 'ਤੇ ਸਾਬਣ ਰੱਖ ਸਕਦੇ ਆ ਅਤੇ ਬਰੱਸ਼ ਟੰਗਣ ਲਈ। ਆਹ ਦੇਖੋ, ਜਿੱਦਾਂ ਬਣੇ ਹੋਏ ਨਾ ਡੋਟਸ ਜਿਹੇ ਆ, ਸਰਕਲ ਜਿਹੇ, ਤੇ ਬਰੱਸ਼ ਲਗਾ ਸਕਦੇ ਆ ਅਤੇ ਉਹ 'ਚ ਕੋਲਗੇਟ ਰੱਖ ਸਕਦੇ ਆ। ਅਤੇ ਬਹੁਤ ਵਧੀਆ ਲੱਗਿਆ, ਕੁਆਲਿਟੀ ਵਧੀਆ। ਅਗਰ ਤੁਸੀਂ ਮੰਗਾਉਣਾ ਚਾਹੁੰਦੇ ਹੋ ਤਾਂ ਮੰਗਵਾ ਸਕਦੇ ਹੋ। ਮੀਸ਼ੋ ਤੋਂ ਹੀ ਮੈਂ ਮੰਗਾਇਆ, ਪ੍ਰਾਈਸ ਦੇ ਅਕੋਰਡਿੰਗ ਸਹੀ ਆ ਇਹ। ਅਤੇ ਚਲੋ ਹੁਣ ਮੈਂ ਇੱਥੇ ਵੀਡੀਓ the and ਕਰਦੀ ਹਾਂ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। Bye bye.